ਆਪਾਂ ਜਿਹੜਾ ਵਾ ਉਹ ਪੰਜਾਬ ਦੇ ਨਾਲ ਜੁੜੇ ਹੋਏ ਹਾਂ, ਠੀਕ ਹੈ ਜੀ, ਆਪਣੇ ਖੂਨ ਦੇ ਵਿੱਚ ਪੰਜਾਬ ਆ। ਇੱਕੋ ਸੋਚ ਸੀਗੀ ਕਿ ਅਸੀਂ ਕੁਛ ਨਾ ਕੁਛ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਹਾਂ। ਉੱਥੇ ਮੇਰੇ ਤੋਂ ਆਪਸ਼ਨ ਸੀਗੀਆਂ, ਉੱਥੇ ਪੀ ਆਰ ਹੋਣ ਦੀ ਆਪਸ਼ਨ ਵੀ ਸੀਗੀ, ਵਰਕ ਪਰਮਿਟ ਸੀਗਾ। ਇਹ ਕੋਈ ਨਵੀਂ ਗੱਲ ਤੇ ਹੈ ਨਹੀਂ ਕਿ ਆਪਾਂ ਖੇਤੀ ਜਿਹੜੀ ਆ ਨਵੀਂ ਨਵੀਂ ਸ਼ੁਰੂ ਕੀਤੀ ਆ। ਆਪਣੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਖੇਤੀ ਕਰਦੇ ਰਹੇ ਆ। ਜੇਕਰ ਉਹ ਖੇਤੀ ਦੇ ਵਿੱਚ ਉਹ ਉਹਨਾਂ ਨੂੰ ਕੋਈ ਲਾਹਾ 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 ਮਿਲਦਾ ਸੀਗਾ ਤਾਂ ਉਹਨਾਂ ਖੇਤੀ ਕੰਟੀਨਿਊ ਕੀਤੀ ਆ। ਸੋ Organic ਜਿਹੜੀ ਖੇਤੀ ਆ ਉਹ ਕੁਆਂਟਿਟੀ 'ਤੇ ਮੈਂ ਨਿਰਭਰ ਨਹੀਂ ਕਰਦੀ, ਉਹ ਕੁਆਲਿਟੀ 'ਤੇ ਨਿਰਭਰ ਕਰਦੀ ਆ। ਜੇਕਰ ਆਪਣੀ ਕਣਕ ਜੇਕਰ ਮੰਨ ਲਓ ਕਿ ਸੱਠ ਮਣ ਪੈਂਹਠ ਮਣ ਜੇ ਨਿਕਲਦੀ ਪਈ ਆ, ਮੇਰੀ ਉਹਦੀ ਅੱਧ ਨਿਕਲਦਾ ਪਿਆ ਵਾ, ਪਰ ਮੇਰਾ ਰੇਟ ਡਬਲ ਆ। ਜਿਹੜੀ ਕਣਕ ਆ ਉਹ ਪੰਤਾਲੀ ਸੌ ਪੰਜ ਹਜ਼ਾਰ ਰੁਪਏ ਲੋਕ ਖੋਹ ਕੇ ਖੜਦੇ ਆ। ਮੈਂ ਵੇਚਣ ਦੀ ਵੀ ਗੱਲ ਨਹੀਂ ਕਰਦਾ, ਖੋਹ ਕੇ ਖੜਨ ਵਾਲੀ ਗੱਲ ਹੋ ਜਾਂਦੀ ਹੈ। ਜੇਕਰ ਆਪਾਂ ਇਹ ਗੱਲ ਕਰੀਏ ਨਾ ਕਿ ਲੋਕਾਂ ਦੀ ਡਿਮਾਂਡ ਹੈ ਨਹੀਂ, ਲੋਕਾਂ ਦੀ ਡਿਮਾਂਡ ਹੈਗੀ ਆ, ਲੋਕ ਮੰਗਦੇ ਆ, Organic ਮੰਗਦੇ ਆ, ਤਾਂ ਹੀ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਵਾ ਉਹ ਆਪਣੀ ਜਿਹੜੀ ਆ ਜ਼ਮੀਨ ਹਥਿਆਉਣਾ ਚਾਹੁੰਦੀਆਂ ਵਾ, ਜਿਹਦੇ ਚੱਲਦਿਆਂ ਉਹ ਕਰੋੜਾਂ ਰੁਪਏ ਦੇ ਵੀ ਰਹੇ ਤੇ ਆਪਣੇ ਲੋਕ ਮੂਰਖ, ਐਡੇ ਮੂਰਖ ਆ ਕਿ ਉਹ ਵੇਚ ਵੀ ਰਹੇ ਨੇ। ਮੇਰੇ ਤੋਂ ਸੱਤ ਏਕੜ ਜ਼ਮੀਨ ਆ ਜੀ, ਮੈਂ ਸੱਤਾਂ ਏਕੜਾਂ ਸੱਤ ਸੱਤ ਦੇ ਵਿੱਚ ਹੀ Organic ਕਰਦਾ। ਅਸੀਂ ਕੈਮੀਕਲ ਪਾ ਹੀ ਨਹੀਂ ਸਕਦੇ। ਜੇਕਰ ਮੈਂ ਅੱਜ ਠੇਕੇ 'ਤੇ ਵੀ ਲੈਣਾ, ਮੈਂ ਕੈਮੀਕਲ ਨਹੀਂ ਪਾ ਸਕਦਾ। ਇਹ ਮੇਰੀ ਮਜਬੂਰੀ ਕਹਿ ਲਓ, ਜਾਂ ਚੰਗਾ ਚੰਗੀ ਚੀਜ਼ ਕਹਿ ਲਓ, ਚਾਹੇ ਇਹ ਕਹਿ ਲਓ ਕਿ ਹਾਂ ਵੀ ਇਹ ਇੱਕ ਸੋਚ ਬਣ ਚੁੱਕੀ ਆ ਕਿ ਮੈਂ ਕੈਮੀਕਲ ਨਹੀਂ ਪਾ ਸਕਦਾ। ਇੱਕ ਵਾਰੀ ਉਹ ਜ਼ਮੀਨ ਨੂੰ ਜਿਹੜਾ ਨਸ਼ਾ ਛਡਾਉਣ ਵਾਸਤੇ ਇੱਕ ਹਿਸਾਬ ਨਾਲ ਉਹ ਜਿਹੜਾ ਕੈਮੀਕਲ ਆਪਾਂ ਯੂਜ਼ ਲਗਾਤਾਰ ਕਰ ਰਹੇ ਹਾਂ, ਉਹ ਛਡਾਉਣ ਵਾਸਤੇ ਪਹਿਲੇ ਤਿੰਨ ਤੋਂ ਚਾਰ ਸਾਲ ਜਿਹੜੇ ਆ ਵਾ ਜ਼ਮੀਨ ਨੂੰ ਕੋਲੋਂ ਦੇਣਾ ਪੈਂਦਾ। ਮਤਲਬ ਤੁਹਾਡੀ ਜੇਕਰ ਫਾਈਨੈਂਸ਼ੀਅਲੀ ਵੀ ਗੱਲ ਕਰਦੇ ਹਾਂ ਤੇ ਫਾਈਨੈਂਸ਼ੀਅਲੀ ਤੁਹਾਨੂੰ ਜੇਬ ਦੇ ਵਿੱਚੋਂ ਪੈਸੇ ਲਾਉਣੇ ਪੈਂਦੇ।
ਪੰਜਾਬ ਦੇ ਵਿੱਚ ਇੱਕ ਅੱਲ ਪਈ ਹੋਈ ਹੈ ਕਿ ਜੋ ਪੰਜਾਬ ਦੀ ਖੇਤੀ ਆ ਉਹ ਲਾਹੇਵੰਦ ਖੇਤੀ ਜਿਹੜੀ ਨਹੀਂ ਰਹੀ ਹੈ, ਤੇ ਨਾਲ ਹੀ ਇੱਕ ਅੱਲ ਇਹ ਵੀ ਪਈ ਹੋਈ ਹੈ ਕਿ ਜੋ ਪੰਜਾਬ ਦੇ ਖੇਤਾਂ ਦੇ ਵਿੱਚੋਂ ਫਸਲ ਨਿਕਲਦੀ ਹੈ ਉਹ ਇਕੱਲੀ ਫਸਲ ਨਹੀਂ, ਉਹ ਇੱਕ ਤਰ੍ਹਾਂ ਜ਼ਹਿਰ ਹੁੰਦਾ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਇਹਨਾਂ ਦੇ ਕਰਕੇ ਲੱਗਣ ਲੱਗ ਗਈਆਂ। ਪਰ ਉਸ ਦੇ ਪਿੱਛੇ ਕਾਰਨ ਕੀ? ਜੋ ਪੈਸਟੀਸਾਈਡ ਆਪਾਂ ਯੂਜ਼ ਕਰਦੇ ਹਾਂ, ਜੋ ਆਪਾਂ ਖਾਦਾਂ ਦੀ ਵਰਤੋਂ ਕਰਦੇ ਹਾਂ, ਝਾੜ ਵਧਾਉਣ ਦੇ ਲਈ ਜੋ ਵੀ ਦਵਾਈਆਂ ਦੀ ਆਪਾਂ ਵਰਤੋਂ ਕਰਦੇ ਹਾਂ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਅਸਰ ਹੈ ਤੇ ਉਸ ਦੇ ਨਾਲ ਕਈ ਖੇਤਾਂ ਦੇ ਵਿੱਚ ਜਾਂ ਜ਼ਮੀਨ ਨੂੰ ਕੈਂਸਰ ਤੱਕ ਹੋ ਗਿਆ, ਉਹ ਜ਼ਮੀਨ ਬਿਲਕੁਲ ਕਾਲੀ ਫਿਰ ਗਈ ਆ। ਪੰਜਾਬ ਦੇ ਵਿੱਚ ਕਈ ਅਜਿਹੇ ਹਿੱਸੇ ਜਿਹੜੇ ਆ ਉਹ ਦੇਖੇ ਜਾ ਸਕਦੇ ਨੇ। ਪਰ ਸਾਡੇ ਨਾਲ ਇੱਕ ਵੀਰ ਮੌਜੂਦ ਨੇ ਜਿਹੜੇ Organic ਖੇਤੀ ਕਰਦੇ ਨੇ। ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਜਿਹੜੀ ਆ ਜਿਹੜੀ ਕਿ ਸਿਹਤ ਨੂੰ ਨੁਕਸਾਨ ਪਹੁੰਚਾਉਂਦੀ, ਫਸਲ ਨੂੰ ਨੁਕਸਾਨ ਪਹੁੰਚਾਉਂਦੀ, ਉਹ ਚੀਜ਼ ਕੋਈ ਵੀ ਬਾਈ ਹੁਣੀ ਨਹੀਂ ਵਰਤਦੇ। ਵੈਸੇ ਬਾਈ ਹੁਣ ਨਿਊਜ਼ੀਲੈਂਡ ਲੰਬਾ ਸਮਾਂ ਲਾ ਕੇ ਆਏ ਹੋਏ ਨੇ। ਬਾਈ ਹੁਣਾਂ ਨਾਲ ਆਪਾਂ ਗੱਲ ਕਰਾਂਗੇ ਕਿ ਦੁਬਾਰਾ ਪੰਜਾਬ ਆਉਣ ਦਾ ਸਬੱਬ ਕਿਵੇਂ ਬਣਿਆ, ਦੁਬਾਰਾ ਪੰਜਾਬ ਦੀ ਖੇਤੀ, ਜਿਸ ਖੇਤੀ ਨੂੰ ਇਹ ਕਿਹਾ ਜਾਂਦਾ ਜਾਂ ਖੇਤਾਂ ਨੂੰ ਇਹ ਕਿਹਾ ਜਾਂਦਾ ਕਿ ਖੇਤੀ ਹੁਣ ਲਾਹੇਵੰਦ ਧੰਦਾ ਨਹੀਂ ਰਿਹਾ, ਇੱਥੇ ਤੋਂ ਜ਼ਮੀਨ ਵੇਚ ਦਈਏ, ਕਰੋੜਾਂ ਰੁਪਏ ਮੁੱਲ ਮਿਲ ਰਿਹਾ ਤੇ ਬਾਹਰ ਜਾ ਕੇ ਸੈਟਲ ਹੋ ਰਹੀ ਹੈ। ਪਰ ਬਾਈ ਹੁਣੀ ਬਾਹਰ ਛੱਡ ਕੇ ਦੁਬਾਰਾ ਪੰਜਾਬ ਨੂੰ ਆ ਕੇ ਇਹਨਾਂ ਨੇ ਸਾਂਭਣਾ ਸ਼ੁਰੂ ਕੀਤਾ ਹੈ। ਵੀਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਭਾਜੀ, ਜਿਸ ਤਰ੍ਹਾਂ ਮੈਂ ਗੱਲ ਦੀ ਸ਼ੁਰੂਆਤ ਕੀਤੀ ਹੈ ਕਿ ਪੰਜਾਬ 'ਚ ਇੱਕ ਅੱਲ ਪਈ, ਉਹ ਜਿਹੜੀ ਖੇਤੀਬਾੜੀ ਉਹ ਲਾਹੇਵੰਦ ਦਾ ਧੰਦਾ ਜਿਹੜਾ ਨਹੀਂ ਰਿਹਾ ਹੈਗਾ ਆ, ਤੇ ਲੋਕ ਕਰੋੜਾਂ ਰੁਪਏ ਮੁੱਲ ਚ ਖਰੀਦੀ ਜਾ ਰਹੀਆਂ ਕੰਪਨੀਆਂ ਤੇ ਲੋਕ ਵੇਚ ਕੇ ਬਾਹਰ ਨੂੰ ਰੁੱਖ ਕਰੀ ਜਾ ਰਹੇ ਆ। ਤਾਂ ਕਿਵੇਂ ਦੇਖਦੇ ਹੋ ਇਸ ਸਾਰੀ ਗੱਲਬਾਤ ਨੂੰ ਕਿ ਖੇਤੀਬਾੜੀ ਲਾਹੇਵੰਦ ਦਾ ਧੰਦਾ ਕਿਉਂ ਨਹੀਂ ਰਹੀ, ਜਾਂ ਫਿਰ ਜਿਸ ਤਰੀਕੇ ਨਾਲ ਤੁਸੀਂ ਲਾਹਾ ਲੈ ਰਹੇ ਹੋ ਜਾਂ ਇਸ ਤਰੀਕੇ ਨਾਲ ਵੀ ਲਿਆ ਜਾ ਸਕਦਾ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਤੇ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਜਿਹੜੀ ਗੱਲ ਜਿਹੜੇ ਲੋਕ ਇਹ ਕਹਿੰਦੇ ਨਾ ਕਿ ਹਾਂ ਵੀ ਜਿਹੜੀ ਖੇਤੀ ਆ ਉਹ ਲਾਹੇਵੰਦ ਧੰਦਾ ਨਹੀਂ ਰਹੀ, ਤੇ ਉਹਨਾਂ ਨੇ ਜੇ ਆਪਾਂ ਆਪਾਂ ਆਪਦਾ ਪਿੱਛਾ ਵੇਖੀਏ, ਆਪਣਾ ਸਾਰਾ ਜਿਹੜਾ ਪੰਜਾਬ ਆ, ਜਿੰਨਾ ਆਪਣਾ ਪਿਛੋਕੜ ਆ, ਉਹ ਸਾਰਾ ਖੇਤੀ ਤੇ ਨਿਰਭਰ ਰਿਹਾ। ਇਹ ਕੋਈ ਨਵੀਂ ਗੱਲ ਤੇ ਹੈ ਨਹੀਂ ਕਿ ਆਪਾਂ ਖੇਤੀ ਜਿਹੜੀ ਆ ਉਹ ਨਵੀਂ ਨਵੀਂ ਸ਼ੁਰੂ ਕੀਤੀ ਆ। ਆਪਣੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਖੇਤੀ ਕਰਦੇ ਰਹੇ ਆ। ਜੇਕਰ ਉਹ ਖੇਤੀ ਦੇ ਵਿੱਚ ਉਹ ਉਹਨਾਂ ਨੂੰ ਕੋਈ ਲਾਹਾ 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 ਮਿਲਦਾ ਸੀਗਾ ਤਾਂ ਉਹਨਾਂ ਖੇਤੀ ਕੰਟੀਨਿਊ ਕੀਤੀ ਆ। ਮੈਨੂੰ ਇਹ ਲੱਗਦਾ ਕਿ ਉਹਨਾਂ ਨੇ ਆਪਦੀਆਂ ਜ਼ਰੂਰਤਾਂ ਬਹੁਤ ਵਧਾ ਲਈਆਂ ਵਾ। ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਤੇ ਆਪਣਾ ਜਿੰਨਾ ਜਿਹੜਾ ਪਿਛੋਕੜ ਆ ਉਹ ਸਾਰੇ ਦਾ ਸਾਰਾ ਜਿਹੜਾ ਵਾ ਉਹ ਖੇਤੀ 'ਤੇ ਚੱਲਦਾ ਆ ਰਿਹਾ। ਇਹ ਤਾਂ ਕੋਈ ਹੈ ਨਹੀਂ ਕਿ ਹਾਂ ਵੀ ਨਵਾਂ ਜਿਹੜਾ ਕੰਮ ਖੇਤੀ ਦਾ ਨਵਾਂ ਕੰਮ ਪੰਜਾਬ ਦੇ ਵਿੱਚ ਸ਼ੁਰੂ ਹੋਇਆ। ਹਾਂ, ਇਹ ਜ਼ਰੂਰ ਕਹਿ ਸਕਦੇ ਹਾਂ ਕਿ ਹਾਂ ਵੀ ਜਿਹੜੀਆਂ ਜ਼ਰੂਰਤਾਂ ਲੋੜਾਂ ਜਿਹੜੀਆਂ ਵਾ ਉਹ ਆਪਾਂ ਵੀ ਤੋਂ ਵੱਧ ਵਧਾ ਚੁੱਕੇ ਹਾਂ, ਜਿਹੜੀਆਂ ਕਿ ਖੇਤੀ ਤੋਂ ਪੂਰੀਆਂ ਨਹੀਂ ਹੋ ਰਹੀਆਂ, ਇਹ ਆਪਾਂ ਕਹਿ ਸਕਦੇ ਹਾਂ ਜੀ। ਜੇ ਆਪਾਂ ਕਹੀਏ ਖੇਤੀ ਲਾਹੇਵੰਦ ਧੰਦਾ ਨਹੀਂ, ਮੈਂ ਇਹ ਗੱਲ ਨੂੰ ਬਿਲਕੁਲ ਗਲਤ ਮੰਨਦਾ ਜੀ।
ਬਈ ਪਲਾਨ ਕਿਵੇਂ ਦਿਮਾਗ 'ਚ ਬਣਿਆ ਕਿ ਤੁਸੀਂ ਵਿਦੇਸ਼ 'ਚ ਗਏ ਹੋ, ਨਿਊਜ਼ੀਲੈਂਡ ਇੱਕ, ਕਿਉਂਕਿ ਇਹ ਕੰਟਰੀਆਂ ਕੁਝ New Zealand, Australia, Canada, America, U ਹੈ ਨਾ, ਯੂਕੇ ਅਜਿਹੀਆਂ ਕੰਟਰੀਆਂ ਜਿਨ੍ਹਾਂ 'ਚ ਹਰ ਪੰਜਾਬੀ ਜਾਣਾ ਚਾਹੁੰਦਾ ਹੈ, ਤੇ ਤੁਹਾਡੇ ਕੋਲ ਵਰਕ ਪਰਮਿਟ ਆ, ਪਰ ਫਿਰ ਵੀ ਤੁਸੀਂ ਨਿਊਜ਼ੀਲੈਂਡ ਤੋਂ ਪੰਜਾਬ ਆਉਣ ਦਾ ਸਬੱਬ ਕਿਵੇਂ ਬਣਿਆ, ਕਿਵੇਂ ਤੁਹਾਡੇ ਦਿਮਾਗ 'ਚ ਆਇਆ?
ਵੇਖੋ ਜੀ, ਸਾਰਿਆਂ ਨੂੰ ਪਹਿਲੀ ਗੱਲ ਤੇ ਆਪਾਂ ਜਿਹੜਾ ਵਾ ਉਹ ਪੰਜਾਬ ਦੇ ਨਾਲ ਜੁੜੇ ਹੋਏ ਆ, ਠੀਕ ਹੈ ਜੀ, ਆਪਣੇ ਖੂਨ ਦੇ ਵਿੱਚ ਪੰਜਾਬ ਆ। ਸੋ ਅੱਜ ਦੀ ਡੇਟ ਦੇ ਵਿੱਚ ਜਿੰਨੇ ਲੋਕ ਜਿਹੜੇ ਬਾਹਰ ਰਹਿ ਰਹੇ ਆ, ਉਹਨਾਂ ਦੇ ਕਿਤੇ ਨਾ ਕਿਤੇ ਬੈਕ ਆਫ the mind ਇਹ ਗੱਲ ਜ਼ਰੂਰ ਪਈ ਆ ਕਿ ਉਹ ਪੰਜਾਬ ਜਾਣਾ ਚਾਹੁੰਦੇ ਆ। ਮਤਲਬ ਉਹਨਾਂ ਨੂੰ ਆਪਸ਼ਨ ਹੋਵੇ ਨਾ ਕਿ ਪੰਜਾਬ ਦੀ, ਤੋ ਮੈਨੂੰ ਮੈਂ ਹੰਡਰਡ ਪਰਸੈਂਟ ਲਿਖ ਕੇ ਦੇਣ ਨੂੰ ਰਾਜੀ ਹਾਂ ਕਿ ਉਹਨਾਂ ਤੋਂ ਆਪਸ਼ਨ ਹੋਵੇ ਤਾਂ ਉਹ ਡੈਫੀਨੇਟਲੀ ਪੰਜਾਬ ਨੂੰ ਪੰਜਾਬ ਨੂੰ ਜਿਹੜਾ ਵਾਪਸ ਆਉਣਗੇ, ਬਾਹਰਲੀਆਂ ਕੰਟਰੀਆਂ ਨੂੰ ਉਹ ਛੱਡਣਗੇ। ਤੇ ਬਾਕੀ ਇਹ ਸੀਗਾ ਕਿ ਅਸੀਂ ਇੱਕੋ ਸੋਚ ਸੀਗੀ ਕਿ ਅਸੀਂ ਕੁਛ ਨਾ ਕੁਛ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਹਾਂ। ਉੱਥੇ ਮੇਰੇ ਤੋਂ ਆਪਸ਼ਨ ਸੀਗੀਆਂ, ਉੱਥੇ ਪੀ ਆਰ ਹੋਣ ਦੀ ਆਪਸ਼ਨ ਵੀ ਸੀਗੀ, ਵਰਕ ਪਰਮਿਟ ਸੀਗਾ, ਹੈ ਨਾ, ਪਰ ਅਸੀਂ ਕੁਛ ਨਾ ਕੁਛ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ, ਪੰਜਾਬ ਨੂੰ ਦੇਣ ਦੇਣੀ ਚਾਹੁੰਦੇ ਸੀਗੇ, ਜਾਂ ਪੰਜਾਬ ਦੇ ਵਿੱਚ ਜੋ ਮਤਲਬ ਜੋ ਕੋਈ ਵੀ ਕੋਈ ਵੀ ਲਾਹੇਵੰਦ ਜਿਹੜਾ ਧੰਦਾ ਵਾ ਉਹ ਅਸੀਂ ਸ਼ੁਰੂ ਕਰਨਾ ਚਾਹੁੰਦੇ ਸੀ, ਜਿਹਦੇ ਚੱਲਦਿਆਂ ਅਸੀਂ ਜਿਹੜੀ Organic ਖੇਤੀ ਜਿਹੜੀ ਉਹ ਸ਼ੁਰੂ ਕੀਤੀ।
ਬਈ ਜਦੋਂ ਸ਼ੁਰੂਆਤ ਹੋਈ Organic ਖੇਤੀ ਦੀ, ਕਿਉਂਕਿ ਜਦੋਂ ਖੇਤਾਂ ਨੂੰ ਲੰਬੇ ਸਮੇਂ ਤੋਂ ਖਾਦਾਂ ਪੈਂਦੀਆਂ ਹੋਣ, ਲੰਬੇ ਸਮੇਂ ਤੋਂ ਪੈਸਟੀਸਾਈਡ ਜਾਂ ਹੋਰ ਦਵਾਈਆਂ ਪੈਂਦੀਆਂ ਹੋਣ, ਤਾਂ ਕਹਿੰਦੇ ਕਿ ਦੁਬਾਰਾ Organic ਰੂਪ ਦੇ ਵਿੱਚ ਲੈ ਕੇ ਆਉਣਾ, Organic ਖੇਤੀ ਦੇ ਵਿੱਚ ਉਹ ਖੇਤਾਂ ਨੂੰ ਬਦਲਣਾ ਕਿੰਨਾ ਕੁ ਸੌਖਾ ਸੀਗਾ ਜੀ?
ਦੇਖੋ ਜੀ, ਜਿਹੜੀ ਆਪਾਂ ਅੱਜ ਦੀ ਜ਼ਮੀਨ ਦੀ ਗੱਲ ਕਰਦੇ ਹਾਂ, ਆਪਾਂ ਜਿਹੜੀ ਆਪਣੀ ਪੰਜਾਬ ਦੀ ਜ਼ਮੀਨ ਆ, ਨੱਬੇ ਪਰਸੈਂਟ ਜ਼ਮੀਨ ਜਿਹੜੀ ਆ ਉਹ ਦਸ ਪਰਸੈਂਟ ਦੇ ਆਸ-ਪਾਸ, ਹਾਲਾਂਕਿ ਮੈਂ ਮੇਰੇ ਨਾਲ ਵੱਡਾ ਤੁਹਾਨੂੰ ਦਸ ਪਰਸੈਂਟ ਜ਼ਿਆਦਾ ਦੱਸ ਰਿਹਾ ਵਾਂ ਕਿ ਜਿਹੜੇ ਲੋਕ Organic ਕਰ ਰਹੇ, ਬਹੁਤ ਘੱਟ ਜਿਹੜੇ ਆ ਉਹ Organic ਕਰ ਰਹੇ ਆ। ਆਪਣੀ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੀ ਜ਼ਮੀਨ ਆ ਪੰਜਾਬ ਦੀ, ਉਹ ਇੱਕ ਤਰ੍ਹਾਂ ਦੀ ਨਸ਼ੇ ਦੇ ਉੱਪਰ ਲੱਗ ਚੁੱਕੀ ਆ।
ਸੋ ਇੱਕ ਵਾਰੀ ਉਹ ਜ਼ਮੀਨ ਨੂੰ ਜਿਹੜਾ ਨਸ਼ਾ ਛਡਾਉਣ ਵਾਸਤੇ ਇੱਕ ਹਿਸਾਬ ਨਾਲ ਉਹ ਜਿਹੜਾ ਕੈਮੀਕਲ ਆਪਾਂ ਯੂਜ਼ ਲਗਾਤਾਰ ਕਰ ਰਹੇ ਹਾਂ, ਉਹ ਛਡਾਉਣ ਵਾਸਤੇ ਪਹਿਲੇ ਤਿੰਨ ਤੋਂ ਚਾਰ ਸਾਲ ਜਿਹੜੇ ਆ ਵਾ ਜ਼ਮੀਨ ਨੂੰ ਕੋਲੋਂ ਦੇਣਾ ਪੈਂਦਾ। ਮਤਲਬ ਤੁਹਾਡੀ ਜੇਕਰ ਫਾਈਨੈਂਸ਼ੀਅਲੀ ਵੀ ਗੱਲ ਕਰਦੇ ਆ ਤੇ ਫਾਈਨੈਂਸ਼ੀਅਲੀ ਤੁਹਾਨੂੰ ਜੇਬ ਦੇ ਵਿੱਚੋਂ ਪੈਸੇ ਲਾਉਣੇ ਪੈਂਦੇ ਆ ਜੀ। ਸੋ ਪਹਿਲੇ ਚਾਰ ਪੰਜ ਸਾਲ, ਚਾਰ ਤਿੰਨ ਸਾਲ ਜਿਹੜੇ ਆ ਉਹ ਤੇ ਤੁਹਾਨੂੰ ਕੁਛ ਨਹੀਂ ਬਚਦਾ। ਉਸ ਤੋਂ ਬਾਅਦ ਜਿਹੜੀ ਆਪਣੀ ਜਿਹੜੀਆਂ ਜ਼ਮੀਨਾਂ ਵਾ ਉਹ ਸੈਲਫ ਸਸਟੇਨੇਬਲ ਹੋ ਜਾਂਦੀਆਂ ਵਾ, ਉਹ ਖੁਦ ਆਪਣਾ ਭੋਜਨ ਖੁਦ ਸਭ ਕੁਛ ਉਹਦੇ ਵਿੱਚ ਆਰਗੈਨਿਕ ਮੈਟਰ ਜਿਹੜਾ ਵਾ ਉਹਦਾ ਉਹ ਵੱਧ ਹੋ ਜਾਂਦਾ ਵਾ। ਸੋ ਉਹ ਆਪਣੇ ਆਪ ਆਪਣਾ ਭੋਜਨ ਜਿਹੜਾ ਵਾ ਉਹ ਤਿਆਰ ਕਰਨ ਲੱਗ ਪੈਂਦੇ। ਅਸੀਂ ਸਾਰਿਆਂ ਨਾਲੋਂ ਵੱਡੀ ਗੱਲ, ਅਸੀਂ ਇੱਕ ਕੰਮ ਕਰਦੇ ਹਾਂ ਆਰਗੈਨਿਕ ਖੇਤੀ ਦੇ ਵਿੱਚ ਜਿਹੜਾ ਵਾ ਇੱਕ ਜੋ ਉਹਦੇ ਵਿੱਚੋਂ ਨਿਕਲਦਾ ਵਾ, ਜਿਵੇਂ ਉਹਦੇ ਵਿੱਚੋਂ ਅਸੀਂ ਜਿਹੜਾ ਗ੍ਰੇਨ ਆ ਜਾਂ ਉਹਦਾ ਫਲ ਵਾ ਉਹ ਅਸੀਂ ਲੈ ਲੈਂਦੇ ਹਾਂ, ਪਰ ਜਿਹੜਾ ਉਹਦੇ ਵਿੱਚ ਵੇਸਟ ਜਾਂ ਉਹਦਾ ਜਿਹੜਾ ਬਾਕੀ ਬਚਤ ਬਚਦਾ ਵਾ ਜਿਹੜਾ ਉਹ ਅਸੀਂ ਜ਼ਮੀਨ ਦੇ ਵਿੱਚ ਹੀ ਰੱਖਦੇ ਹਾਂ, ਜਿਹਦਾ ਕਰਕੇ ਜ਼ਮੀਨ ਜਿਹੜੀ ਉਹ ਸੈਲਫ ਸਸਟੇਨੇਬਲ ਹੋ ਜਾਂਦੀਆਂ ਵਾ, ਉਹ ਆਪਣੇ ਆਪ ਆਪਣਾ ਭੋਜਨ ਸਭ ਕੁਛ ਤਿਆਰ ਹੋਣ ਦਾ ਪੈਂਦਾ ਵਾ। ਸੋ ਸਾਰਿਆਂ ਨੂੰ ਪਹਿਲੇ ਤਿੰਨ ਸਾਲ ਜਿਹੜੇ ਆ ਉਹ ਤੰਗੀ ਦੇ ਆ, ਉਸ ਤੋਂ ਬਾਅਦ ਰਿਕਵਰ ਹੋ ਜਾਂਦੀ ਆ ਜ਼ਮੀਨਾਂ, ਉਹ ਕੋਈ ਚੱਕਰ ਨਹੀਂ ਗਾ। ਇੱਕ ਨਸ਼ੇੜੀ ਨੂੰ ਉਹਦਾ ਨਸ਼ਾ ਛਡਾਉਣਾ ਹੋਵੇ ਨਾ ਤੇ ਉਹਦੇ 'ਤੇ ਜਿਹੜਾ ਵਾ ਉਹ ਬਹੁਤ ਤੰਗੀ ਆਉਂਦੀ ਆ ਇੱਕ ਤਰ੍ਹਾਂ ਦਾ ਪੂਰੇ ਜਿਹੜਾ ਨਸ਼ੇ 'ਤੇ ਲੱਗਾ, ਜੇਕਰ ਉਹ ਹੰਡਰਡ ਪਰਸੈਂਟ ਦੇ ਰਿਹਾ, ਜਦੋਂ ਨਸ਼ੇ ਤੋਂ ਨਸ਼ੇ ਤੋਂ ਆਪਾਂ ਨੂੰ ਛਡਾਉਂਦੇ ਆ ਉਹ ਦਸ ਵੀਹ ਪਰਸੈਂਟ 'ਤੇ ਆ ਜਾਂਦਾ। ਸੇਮ ਜਿਹੜਾ ਵਾ ਉਹ ਆਪਣੀ ਜ਼ਮੀਨ ਆ। ਆਪਾਂ ਕਹਿੰਦੇ ਨਾ ਕਿ ਹਾਂ ਵੀ ਜੋ ਬ੍ਰਹਿਮੰਡੇ ਸੋਈ ਪਿੰਡੇ। ਸੋ ਜੋ ਆਪਣੀ ਜ਼ਮੀਨ ਆ, ਜੋ ਆਪਣਾ ਵਾਤਾਵਰਨ ਆ, ਉਹੋ ਹੀ ਆਪਣੇ ਸਰੀਰ ਦੇ ਵਿੱਚ ਆ ਜੀ। ਹਾਂਜੀ।
ਅੱਛਾ ਭਾਜੀ, ਫਿਰ ਤੁਹਾਨੂੰ ਤਿੰਨ ਕੁ ਸਾਲ ਆਰਾਮ ਨਾਲ ਲੱਗ ਗਏ ਦੁਬਾਰਾ ਜ਼ਮੀਨ ਨੂੰ Organic ਖੇਤੀ ਵਾਸਤੇ?
ਦੇਖੋ ਜੀ, ਇਹਦੇ ਨਾਲ ਵੱਖੋ ਵੱਖੋ ਵੱਖਰੇ ਮਤਲਬ ਤਰੀਕੇ ਹੁੰਦੇ ਆ ਜ਼ਮੀਨ ਨੂੰ। ਦੇਖੋ, ਜਦੋਂ ਅਸੀਂ ਸ਼ੁਰੂ ਕੀਤਾ ਸੀਗਾ, ਅਸੀਂ ਖੇਤੀ ਨਹੀਂ ਕੀਤੀ ਕਦੀ, ਮੈਂ ਜ਼ਿੰਦਗੀ 'ਚ ਖੇਤੀ ਨਹੀਂ ਕੀਤੀ। ਪਲੱਸ ਟੂ ਕਰਕੇ ਅਸੀਂ ਬਾਹਰ ਚਲੇ ਗਏ। ਜੇਕਰ ਸਾਡੇ ਫਾਦਰ ਸਾਹਿਬ ਵੀ ਸੀਗੇ, ਉਹ ਖੇਤੀ ਕਰਦੇ ਹੁੰਦੇ ਸੀਗੇ। ਅਸੀਂ ਕੋ ਕਰਨ ਦੀ ਕੋਸ਼ਿਸ਼ ਵੀ ਕਰਨੀ ਤੇ ਉਹਨਾਂ ਕਹਿਣਾ ਯਾਰ ਤੁਸੀਂ ਇੱਥੇ ਕੀ ਕਰਨਾ, ਤੁਸੀਂ ਬਾਹਰ ਚਲ ਜਾਣਾ, ਤੁਸੀਂ ਉੱਧਰ ਫੋਕਸ ਕਰੋ, ਬਾਹਰ ਜਾਣਾ ਤੁਸੀਂ, ਹੈ ਨਾ। ਸੋ ਮੈਂ ਮੈਂ ਕਦੀ ਖੇਤੀ ਨਹੀਂ ਕੀਤੀ। ਮੈਨੂੰ ਲੱਗਦਾ ਕਿ ਮੈਨੂੰ ਸਮਾਂ ਵੱਧ ਲੱਗਾ। ਵੈਸੇ ਜਿਹੜਾ ਕੋਈ ਅੱਜ ਦੀ ਡੇਟ ਦੇ ਵਿੱਚ ਜਿਹੜਾ ਇੱਥੇ ਪੰਜਾਬ ਦੇ ਵਿੱਚ ਖੇਤੀ ਕਰ ਰਿਹਾ ਵਾ, ਜੇਕਰ ਉਹ Organic ਵਾਲੇ ਪਾਸੇ ਨੂੰ ਮੂਵ ਕਰੂਗਾ, ਉਹਨੂੰ ਥੋੜ੍ਹਾ ਸਮਾਂ ਵੀ ਲੱਗੂਗਾ ਜੀ।
ਤੇ ਬਾਈ ਫਿਰ ਆਪਾਂ ਜੇ ਗੱਲ ਕਰ ਲਈਏ ਝਾੜ ਦੀ, ਕਿਉਂਕਿ ਬਹੁਤਾ ਪੰਜਾਬ ਦੇ ਵਿੱਚ ਇਹੀ ਹੁੰਦਾ ਕਿ ਵੱਧ ਝਾੜ ਕੱਢਿਆ ਜਾਵੇ, ਉਸ ਕਰਕੇ ਹੈ ਨਾ ਹੋਰ ਦਵਾਈਆਂ ਜਾਂ ਹਨਾ ਖਾਦ ਵਗੈਰਾ ਦੀ ਵੱਧ ਤੋਂ ਵੱਧ ਵਰਤੋਂ ਕਰਦੇ ਆ। ਤੇ ਤੁਸੀਂ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਹੁੰਦਾ Organic ਖੇਤੀ ਕਰਦੇ? ਝਾੜ ਜ਼ਰੂਰ ਘੱਟ ਹੁੰਦਾ ਹੋਊਗਾ, ਕਿਉਂਕਿ ਫਰਕ ਤਾਂ ਪੈਂਦਾ ਹੀ ਹੈ, ਇਹ ਗੱਲ ਆਪਾਂ ਆਮ ਸਮਝ ਸਕਦੇ ਹਾਂ ਨਾ। ਤਾਂ ਤੁਸੀਂ ਕੀ ਸੋਚ ਕੇ ਖੇਤੀ ਕਰਦੇ ਹੋ Organic?
ਦੇਖੋ ਜੀ, ਜਿਹੜੀ Organic ਖੇਤੀ ਆ ਉਹਦੇ ਵਿੱਚ ਅਸੀਂ ਕੁਆਂਟਿਟੀ ਨੂੰ ਮਹੱਤਤਾ ਨਹੀਂ ਦਿੰਦੇ, ਅਸੀਂ ਕੁਆਲਿਟੀ ਨੂੰ ਮਹੱਤਤਾ ਦਿੰਦੇ ਹਾਂ। ਦੇਖੋ, ਤੁਸੀਂ ਜੇਕਰ ਆਪਣੇ ਪਹਿਲਾਂ ਵੀ ਆਪਾਂ ਫਰੇਜ਼ਿਸ ਬਣੀਆਂ ਵਾ ਕਿ ਥੋੜ੍ਹਾ ਖਾਓ ਚੰਗਾ ਖਾਓ, ਠੀਕ ਆ। ਸੋ Organic ਜਿਹੜੀ ਖੇਤੀ ਆ ਉਹ ਕੁਆਂਟਿਟੀ 'ਤੇ ਮੈਂ ਨਿਰਭਰ ਨਹੀਂ ਕਰਦੀ, ਉਹ ਕੁਆਲਿਟੀ 'ਤੇ ਨਿਰਭਰ ਕਰਦੀ ਆ। ਜੇਕਰ ਆਪਣੀ ਕਣਕ ਜੇਕਰ ਮੰਨ ਲਓ ਕਿ ਸੱਠ ਮਣ ਪੈਂਹਠ ਮਣ ਜੇ ਨਿਕਲਦੀ ਪਈ ਆ, ਮੇਰੀ ਉਹਦੀ ਅੱਧ ਨਿਕਲਦਾ ਪਿਆ ਵਾ, ਪਰ ਮੇਰਾ ਰੇਟ ਡਬਲ ਆ, ਮੇਰੀ ਜਿਹੜੀ ਕਣਕ ਆ ਉਹ ਪੰਤਾਲੀ ਸੌ ਪੰਜ ਹਜ਼ਾਰ ਰੁਪਏ ਲੋਕ ਖੋਹ ਕੇ ਖੜਦੇ ਆ। ਮੈਂ ਵੇਚਣ ਦੀ ਵੀ ਗੱਲ ਨਹੀਂ ਕਰਦਾ, ਖੋਹ ਕੇ ਖੜਨ ਵਾਲੀ ਗੱਲ ਹੋ ਜਾਂਦੀ ਹੈ ਜੀ।
ਅੱਛਾ, ਮਤਲਬ ਤੁਹਾਡੇ ਕੋਲ ਪਹਿਲੇ ਆਰਡਰ ਵਗੈਰਾ?
ਆਲਰੇਡੀ ਆਰਡਰ ਹੁੰਦੇ ਆ, ਅਸੀਂ ਕਣਕ ਪਹਿਲਾਂ ਬਾਅਦ ਚੋਂ ਬੀਜਦੇ ਆ, ਕਣਕ ਪਹਿਲਾਂ ਵਿਕੀ ਹੁੰਦੀ ਆ। ਇਦਾਂ ਹੀ ਹੁਣ ਜਿਵੇਂ ਮੈਂ ਗੁੜ ਦਾ ਕੰਮ ਕਰਦਾ, ਸਾਡਾ ਗੁੜ ਇਦਾਂ ਵਾ ਕਿ ਜੇ ਤੁਸੀਂ ਮੈਨੂੰ ਕਹੋਗੇ ਹਾਂ ਵੀ ਅਸੀਂ ਕਿਲੋ ਗੁੜ ਵੀ ਹੁਣ ਜੇ ਤੁਸੀਂ ਮੇਰੇ ਤੋਂ ਮੰਗ ਕਰੋ ਨਾ, ਅਜੇ ਸਿਰਫ ਸਾਨੂੰ ਪੰਦਰਾਂ ਵੀਹ ਦਿਨ ਹੋਏ ਆ ਗੁੜ ਦਾ ਕੰਮ ਬੰਦ ਕੀਤਿਆਂ ਨੂੰ, ਗੁੜ Organic ਵੀਰ ਜੀ ਤੁਹਾਡੇ ਹੱਥਾਂ 'ਚੋਂ ਲੋਕ ਖੋਹ ਕੇ ਖੜਨ ਵਾਲੀ ਗੱਲ ਹੋ ਜਾਂਦੀ ਹੈ ਜੀ। ਠੀਕ ਹੈ, ਕੋਈ ਵੀ ਚੀਜ਼ ਆ, ਇਹ ਨਹੀਂ ਕਿ ਇਕੱਲਾ ਜੇਕਰ ਤੁਸੀਂ ਇੱਥੇ ਅੱਜ ਸਬਜ਼ੀਆਂ ਦਾ ਕੰਮ ਕਰ ਲਓ, ਕਿੱਲੇ ਤੇ ਫੋਕਸ ਕਰ ਲਓ Organic ਤੇ, ਕਿੱਲਾ ਇੱਕ ਪੂਰਾ ਤੁਸੀਂ Organic ਕਰਨਾ ਕਰਨਾ ਜਿਹੜਾ ਵਾ ਉਹ ਸਬਜ਼ੀਆਂ ਦਾ, ਤੇ ਤੁਹਾਡੇ ਲੋਕ ਤੁਹਾਡੀ ਪੈਲੀ ਦੇ ਵਿੱਚੋਂ ਪੁੱਟ ਕੇ ਲੈ ਜਾਣਗੇ। ਹੋਰ ਦੱਸੋ, ਜੇਕਰ ਆਪਾਂ ਇਹ ਗੱਲ ਕਰੀਏ ਨਾ ਕਿ ਲੋਕਾਂ ਦੀ ਡਿਮਾਂਡ ਹੈ ਨਹੀਂ, ਲੋਕਾਂ ਦੀ ਡਿਮਾਂਡ ਹੈਗੀ ਆ, ਲੋਕ ਮੰਗਦੇ ਆ, Organic ਮੰਗਦੇ ਆ, ਤਾਂ ਹੀ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਵਾ ਉਹ ਆਪਣੀ ਜਿਹੜੀ ਆ ਜ਼ਮੀਨ ਹਥਿਆਉਣਾ ਚਾਹੁੰਦੀਆਂ ਵਾ, ਜਿਹਦੇ ਚੱਲਦੇ ਆ ਉਹ ਕਰੋੜਾਂ ਰੁਪਏ ਦੇ ਵੀ ਰਹੇ ਤੇ ਆਪਣੇ ਲੋਕ ਮੂਰਖ, ਐਡੇ ਮੂਰਖ ਆ ਕਿ ਉਹ ਵੇਚ ਵੀ ਰਹੇ ਨੇ। ਚਾਹੇ ਉਹ ਵੱਡੇ ਵੱਡੇ ਜਿਹੜੇ ਆ ਆਪਣੇ ਰੋਡ ਪ੍ਰੋਜੈਕਟ ਆ ਉਹਨਾਂ ਦੇ ਚੱਲਦਿਆਂ ਬਹਾਨੇ ਨਾਲ ਲੈ ਰਹੇ ਆ, ਚਾਹੇ ਉਹ ਇਹ ਵਿਖਾ ਕੇ ਕਿ ਅਸੀਂ ਤੁਹਾਨੂੰ ਮਤਲਬ ਠੇਕੇ ਤੇ ਗਾਂਹ ਜ਼ਮੀਨਾਂ ਜਾਂ ਕੁਛ ਵੀ ਆ, ਜਿੱਦਾਂ ਮਤਲਬ ਜਿਵੇਂ ਤਿੰਨ ਕਾਲੇ ਕਾਨੂੰਨ ਸੀਗੇ ਉਹਨਾਂ ਦੇ ਤਹਿਤ ਆਪਣੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਨੇ ਲੈਣੀਆਂ ਸੀਗੀਆਂ, ਜਿਹੜੀਆਂ ਕਿ ਅਜੇ ਵੀ ਜਾਰੀ ਆ। ਉਹਨਾਂ ਜੇਕਰ ਕੰਪਨੀਆਂ ਨੂੰ ਇਹ ਚੀਜ਼ ਦੇ ਵਿੱਚ ਲਾਹਾ ਦਿਖ ਰਿਹਾ ਤੇ ਉਹ ਇਸ ਪਾਸੇ ਆ ਰਹੇ ਆ। ਠੀਕ ਹੈ ਜੀ। ਹੁਣ ਅੱਜ Amazon ਦੇ ਉੱਪਰ ਜੇ ਤੁਸੀਂ ਕਣਕ ਦਾ ਰੇਟ ਦੇਖੋਗੇ ਨਾ, ਉਹ ਦਸ ਹਜ਼ਾਰ ਰੁਪਏ ਦੇ ਆਸ-ਪਾਸ ਆ, ਤੇ ਅਸੀਂ ਕਿੰਨੇ ਨੂੰ ਵੇਚੀ? ਅਸੀਂ ਬਾਈ ਸੌ ਨੂੰ ਵੇਚੀ ਆ, ਤੇਈ ਸੌ ਨੂੰ ਵੇਚੀ, ਪੱਚੀ ਸੌ ਨੂੰ ਵੇਚੀ ਆ। ਵੱਧ ਤੋਂ ਵੱਧ ਅਸੀਂ ਸਾਡੇ ਜਿਹੜੇ Organic ਆ ਅਸੀਂ ਪੰਜ ਹਜ਼ਾਰ ਨੂੰ ਵੇਚ ਲਈ। ਪਰ ਗੱਲ ਤੇ ਇਹ ਹੈ ਕਿ ਜ਼ਿਆਦਾ ਲਾਹਾ ਜਿਹੜੀਆਂ ਵਾ ਉਹ ਵੱਡੀਆਂ ਵੱਡੀਆਂ ਕਾਰਪੋਰੇਟ ਜਿਹੜੇ ਅਦਾਰੇ ਆ ਉਹ ਲੈ ਰਹੇ ਆ, ਤੇ ਸਾਡੇ ਲੋਕ ਉਹਨਾਂ ਨੂੰ ਉਹਨਾਂ ਦਾ ਹਾਲਾਤ ਜਿਹੜੇ ਆ ਉਹ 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 ਕਬੂਤਰ ਵਾਲੇ ਬਣ ਚੁੱਕੇ ਆ, ਜਿਹੜੇ ਅੱਖਾਂ ਮੀਟ ਚੁੱਕੇ ਆ ਕਿ ਹਾਂ ਵੀ ਬਿੱਲੀ ਆ ਸਾਨੂੰ ਨਹੀਂ ਦੀਂਹਦੀ, ਸਾਡਾ ਕੁਛ ਨਹੀਂ ਵਿਗਾੜ ਸਕਦੀ, ਪਰ ਉਹ ਆਪਣਾ ਨੁਕਸਾਨ ਹੋ ਰਿਹਾ।
ਤੇ ਭਾਜੀ ਸਹਿਯੋਗ ਕਿਹਨਾਂ ਦਾ ਮਿਲਿਆ ਜਦੋਂ ਤੁਸੀਂ ਸ਼ੁਰੂਆਤ ਕੀਤੀ? ਕਿਉਂਕਿ ਇੱਕ ਚੈਲੰਜ ਆ ਸੀਗਾ, ਬਹੁਤ ਵੱਡਾ ਚੈਲੰਜ ਹੈ ਇਹ ਕਿ ਦੁਬਾਰਾ ਪੰਜਾਬ 'ਚ ਮੁੜ ਕੇ ਆਪਣੀ, ਹਨਾ, ਉਹ ਵੀ ਇੱਕ ਤਾਂ ਹੁੰਦਾ ਵੀ ਚੱਲ ਠੀਕ ਆ, ਪੰਜ ਦਸ ਖੇਤ ਹੈਗੇ, ਬੰਦਾ ਖੇਤੀ ਅੱਗੇ ਕਰਦਾ ਨੋਰਮਲ, ਹਨਾ, ਉਹ 'ਚ ਚਾਰ ਪੈਸੇ ਕਮਾ ਲੈਂਦਾ ਆ। ਤੇ ਇਹ ਤੁਹਾਡੇ ਲਈ ਕਿੰਨਾ ਕੁ ਚੈਲੰਜ ਸੀਗਾ ਤੇ ਸਹਿਯੋਗ ਕਿਹਨੇ ਕਿਹਨੇ ਕੀਤਾ?
ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਵੱਡਾ ਸਹਿਯੋਗ ਜਿਹੜਾ ਵਾ ਉਹ ਫੈਮਿਲੀ ਦਾ ਹੁੰਦਾ, ਕਿਉਂਕਿ ਡਿਪੈਂਡ ਕਰਦਾ ਕਿ ਜੇਕਰ ਤੁਹਾਡੀ ਫੈਮਿਲੀ ਦੀਆਂ ਜਿਹੜੀਆਂ ਡਿਮਾਂਡਸ ਆ ਉਹ ਬਹੁਤ ਜ਼ਿਆਦਾ ਹਾਈ ਨੇ, ਫਿਰ ਤਾਂ ਤੁਸੀਂ Organic ਭੁੱਲ ਜਾਓ। ਕੋਈ ਵੀ ਕਾਰਜ ਆ, ਤੂੰ ਕੋਈ ਵੀ ਕੰਮ ਵਾ, ਜੇਕਰ ਤੁਸੀਂ ਸ਼ੁਰੂ ਕਰਨਾ, ਪਹਿਲੇ ਦੋ ਸਾਲ ਜਿਹੜੇ ਆ ਉਹ ਜਿਹੜੇ ਆ ਉਹ ਉਸੇ ਚੋਂ ਪੈਸੇ ਲੈ ਕੇ ਉਸੇ 'ਤੇ ਲੱਗ ਜਾਂਦੇ ਆ। ਸੋ ਸਾਰਿਆਂ ਨੂੰ ਵੱਡਾ ਜਿਹੜਾ ਵਾ ਉਹ ਸਪੋਰਟ ਜਿਹੜੀ ਉਹ ਫੈਮਿਲੀ ਦੀ ਹੋਣੀ ਬਹੁਤ ਜ਼ਰੂਰੀ ਆ, ਜਿਹਦੇ ਵਿੱਚ ਮੇਰੀ ਵਾਈਫ ਵੱਲੋਂ ਦਿਨ ਰਾਤ ਮੇਰੇ ਨਾਲ ਅਣਥੱਕ ਮਿਹਨਤ ਕੀਤੀ ਆ। ਨਾ ਉਹਨੇ ਕਦੀ ਧੁੱਪ ਦੇਖਿਆ, ਨਾ ਉਹਨੇ ਕਦੀ ਛਾਂ ਦੇਖੀ ਆ, ਮੇਰੇ ਨਾਲ ਬਰਾਬਰ। ਕਈ ਵਾਰ ਸਾਨੂੰ ਬੰਦੇ ਦਿਹਾੜੀ 'ਤੇ ਨਹੀਂ ਮਿਲਦੇ ਸੀ, ਕਈ ਵਾਰ ਬੰਦੇ ਦਿਹਾੜੀ 'ਤੇ ਲਿਆਉਣ ਜੋਗੇ ਪੈਸੇ ਨਹੀਂ ਹੁੰਦੇ ਸੀ ਸਾਡੇ ਤੋਂ, ਤੇ ਮੇਰੀ ਵਾਈਫ ਅਸੀਂ ਦੋਨੋਂ ਜਾਣੇ ਅਸੀਂ ਲੱਗ ਕੇ ਜਿਹੜਾ ਵਾ ਉਹ ਬਹੁਤ ਜ਼ਿਆਦਾ ਮਿਹਨਤ ਕਰਕੇ ਜਿਹੜਾ ਇਹ Organic ਖੇਤੀ ਨੂੰ ਅੱਜ ਅਸੀਂ ਸਫਲ ਬਣਾਇਆ। ਸੋ ਫੈਮਿਲੀ ਦੀ ਹੈਲਪ ਬਹੁਤ ਜ਼ਰੂਰੀ ਆ। ਪਹਿਲੇ ਤਿੰਨ ਸਾਲ ਤੇ ਬਹੁਤ ਜ਼ਿਆਦਾ ਇੱਕ ਵਾਰੀ ਮਤਲਬ ਰੋਣ ਕਢਾਉਣ ਵਾਲਾ ਕੰਮ ਹੋ ਜਾਂਦਾ ਵਾ, ਮੈਂ ਸੱਚ ਬੋਲੂੰਗਾ। ਪਰ ਇਹ ਹੈ ਕਿ ਜੇਕਰ ਕੋਈ ਪਹਿਲਾਂ ਜਿਵੇਂ ਸੀ ਮੈਂ ਤੁਹਾਨੂੰ ਤਾਂ ਪਹਿਲਾਂ ਦੱਸਿਆ, ਮੈਂ ਖੇਤੀ ਦਾ ਪਿਛੋਕੜ ਨਹੀਂ ਸੀਗਾ ਮੇਰਾ, ਮੈਂ ਕਦੀ ਖੇਤੀ ਕੀਤੀ ਨਹੀਂ ਸੀਗੀ। ਸੋ ਉਹਦਾ ਕਰਕੇ ਸਾਨੂੰ ਦਿੱਕਤਾਂ ਥੋੜ੍ਹੀਆਂ ਜਿਹੀਆਂ ਵੱਧ ਆਈਆਂ। ਸਾਡੇ ਵੱਲੋਂ ਜਿਵੇਂ ਇੱਕ ਵੀਰ ਗੁਰਪ੍ਰੀਤ ਸਿੰਘ ਦਬੜੀ ਖਾਨਾ ਵਾ, ਉਹ ਵੀ ਕਾਰਜ ਕਰਦਾ ਵਾ, ਉਹ ਵੀ Organic 'ਤੇ ਬਹੁਤ ਜ਼ਿਆਦਾ ਫੋਕਸ ਆ। Then ਮੇਰੇ ਚੰਗੇ ਮਿੱਤਰ ਨੇ ਅਮਰਜੀਤ ਸਿੰਘ ਭੋਗਪੁਰ ਤੋਂ, ਟਾਂਡੇ ਲਾਗੇ ਨੇ, ਉਹਨਾਂ ਨੇ ਬਹੁਤ ਜ਼ਿਆਦਾ ਗਾਈਡੈਂਸ ਕੀਤੀ ਆ। ਬਾਕੀ ਜਿਹੜਾ ਸਾਡਾ ਮੇਨ ਜਿਹੜਾ Organic ਦਾ ਜਿਹੜਾ ਸ਼ੁਰੂ ਹੋਇਆ ਸੀ ਨਾ, ਉਹ ਭਗਤ ਪੂਰਨ ਸਿੰਘ Organic ਖੇਤੀ ਫਾਰਮ ਜਿਹੜਾ ਅੰਮ੍ਰਿਤਸਰ ਹੈਗਾ ਨਾ, ਉੱਥੋਂ ਹੋਇਆ ਸੀਗਾ। ਸਾਨੂੰ ਉੱਥੋਂ ਇੱਕ ਜਾਗ ਲੱਗੀ ਸੀਗੀ, ਜਿੱਥੋਂ ਸਾਨੂੰ ਪਤਾ ਲੱਗਾ ਸੀਗਾ ਕਿ ਅਸੀਂ ਜਿਹੜਾ Organic ਵੀ ਕਰ ਸਕਦੇ ਹਾਂ। ਅਦਰਵਾਈਜ਼ ਇਸ ਤੋਂ ਇਲਾਵਾ ਮਤਲਬ ਸਾਡੇ ਦਿਮਾਗ ਦੇ ਵਿੱਚ ਹੈ ਹੀ ਨਹੀਂ ਸੀਗਾ ਕਿ Organic ਕਿਵੇਂ ਕਰਨਾ ਵਾ, ਕਿਵੇਂ ਸ਼ੁਰੂਆਤ ਕੀ ਆ, ਉਹਦੇ ਬਾਰੇ ਨਹੀਂ ਸੀ ਪਤਾ ਸੀਗਾ।
ਅੱਛਾ ਭਾਜੀ, ਕਿੰਨੇ ਖੇਤਾਂ 'ਚ ਤੁਸੀਂ ਹੁਣ ਇਸ ਵੇਲੇ ਖੇਤੀ ਕਰਦੇ ਹੋ?
ਮੇਰੇ ਤੋਂ ਸੱਤ ਏਕੜ ਜ਼ਮੀਨ ਆ ਜੀ, ਮੈਂ ਸੱਤਾਂ ਏਕੜਾਂ ਸੱਤ ਸੱਤ ਦੇ ਵਿੱਚ ਹੀ Organic ਕਰਦਾ। ਅਸੀਂ ਕੈਮੀਕਲ ਪਾ ਹੀ ਨਹੀਂ ਸਕਦੇ। ਜੇਕਰ ਮੈਂ ਅੱਜ ਠੇਕੇ ਤੇ ਵੀ ਲੈਣਾ, ਮੈਂ ਕੈਮੀਕਲ ਨਹੀਂ ਪਾ ਸਕਦਾ। ਇਹ ਮੇਰੀ ਮਜਬੂਰੀ ਕਹਿ ਲਓ, ਚਾਹੇ ਚੰਗਾ ਚੰਗੀ ਚੀਜ਼ ਕਹਿ ਲਓ, ਚਾਹੇ ਇਹ ਕਹਿ ਲਓ ਕਿ ਹਾਂ ਵੀ ਇਹ ਇੱਕ ਸੋਚ ਬਣ ਚੁੱਕੀ ਆ ਕਿ ਮੈਂ ਕੈਮੀਕਲ ਨਹੀਂ ਪਾ ਸਕਦਾ ਨਾ।
ਤੁਹਾਡਾ ਇੱਕ ਸੋਚ ਇਹ ਵੀ ਬਣ ਗਈ ਹੈ ਕਿ ਹਾਂ ਵੀ Organic ਤਰੀਕੇ ਦੇ ਨਾਲ ਵੀ ਵਧੀਆ ਝਾੜ ਕੱਢਿਆ ਜਾ ਸਕਦਾ ਜਾਂ ਇੱਕ ਵਧੀਆ ਲੋਕ ਲੋਕਾਂ ਨੂੰ ਚੀਜ਼ ਦਿੱਤੀ ਜਾ ਸਕਦੀ।
ਦੇਖੋ ਜੀ, ਗੱਲ ਜਿਹੜੀ ਆਪਾਂ ਕਮਾਈ ਦੀ ਗੱਲ ਕਰਦੇ ਹਾਂ ਨਾ, ਉਹ ਤੋਂ ਬਾਅਦ ਚ ਆਉਂਦੀ, ਪਹਿਲਾਂ ਕਰਮ ਜੁੜਦਾ ਆਪਣਾ। ਗੱਲ ਜੇ ਇਹ ਗੱਲ ਕਰੀਏ ਕਿ ਹਾਂ ਵੀ ਮੈਂ ਮਤਲਬ ਕਰਮ ਨਹੀਂ ਕਰ ਸਕਦਾ, ਮੈਂ ਕੈਮੀਕਲ ਨਹੀਂ ਪਾ ਸਕਦਾ, ਮੈਂ ਜੇਕਰ ਆਪਾਂ ਧਰਤੀ ਨੂੰ ਆਪਣੀ ਨੂੰ ਮਾਂ ਕਹਿੰਦੇ, ਜਨਮ ਦਿੰਦੀ ਹੈ ਨਾ, ਉਹ ਆਪਾਂ ਨੂੰ ਖਾਣ ਨੂੰ ਦਿੰਦੀ ਹੈ, ਜਨਮ ਦਿੰਦੀ ਆ, ਚਾਹੇ ਉਹ ਆਪਣੀਆਂ ਵਨਸਪਤੀ ਉਹਨੂੰ ਜਨਮ ਦਿੰਦੀ ਆ, ਹੈ ਤੇ ਮਾਂ ਵਾ ਨਾ ਉਹ। ਜੇ ਆਪਾਂ ਕਹੀਏ ਕਿ ਹਾਂ ਵੀ ਮੈਂ ਆਪਦੀ ਮਾਂ ਨੂੰ ਮਤਲਬ ਨਿਚੋੜੀ ਜਾਵਾਂ, ਕੈਮੀਕਲ ਪਾ ਪਾ ਕੇ ਨਿਚੋੜੀ ਜਾਵਾਂ, ਹਨਾ, ਤੇ ਫਿਰ ਉਹ ਮਾਂ ਦੇ ਪੱਲੇ ਕੀ ਰਹਿ ਜਾਊਗਾ? ਤੇ ਉਹ ਮੇਰਾ ਇੱਕ ਤਰ੍ਹਾਂ ਦਾ ਪੰਜਾਬ ਦੇ ਪ੍ਰਤੀ ਇੱਕ ਫਰਜ਼ ਕਹਿ ਲਓ, ਚਾਹੇ ਇਹ ਕਹਿ ਲਓ ਕਿ ਮੇਰੀ ਮੇਰਾ ਮਤਲਬ ਕਰਮ ਵਾ ਇਹ ਕਿ ਮੈਂ ਜਿਹੜਾ ਵਾ Organic ਕਰਨੀ ਆ। ਜੇਕਰ ਮੈਨੂੰ ਭਵਿੱਖ ਵਿੱਚ ਜੇਕਰ ਮੈਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਮੰਨ ਲਓ ਕਿ ਮੈਨੂੰ ਕਹੇ ਠੇਕੇ 'ਤੇ ਵੀ ਪੈਲੀ ਲੈਣੀ ਪੈਂਦੀ ਆ, ਮੈਂ ਉਹਦੇ 'ਚ ਵੀ ਕੈਮੀਕਲ ਨਹੀਂ ਪਾਊਂਗਾ, Organic ਹੀ ਕਰੂੰਗਾ ਜੀ।
ਅੱਛਾ ਭਾਜੀ, ਕੀ ਲੱਗਦਾ ਪੰਜਾਬ, ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਬਾਨਵੇਂ ਤੋਂ ਪਚਾਨਵੇਂ ਪਰਸੈਂਟ ਜਿਹੜੀ ਧਰਤੀ ਉਹ ਨਸ਼ੇ ਤੇ ਲੱਗ ਚੁੱਕੀ ਹੈ, ਕਿ ਉਹ ਦੁਬਾਰਾ ਉਹਨੂੰ ਸਹੀ ਕੀਤਾ ਜਾ ਸਕਦਾ, ਕਿ ਲੋਕਾਂ ਦੀ ਸੋਚ ਬਦਲੀ ਜਾ ਸਕਦੀ ਹੈ, ਲੋਕ Organic ਖੇਤੀ ਵੱਲ ਮੁੜ ਸਕਦੇ ਆ ਜੀ?
ਦੇਖੋ ਜੀ, ਇਹਦੇ ਵਿੱਚ ਤੇ ਕੋਈ ਦੋ ਰਾਏ ਹੈ ਹੀ ਨਹੀਂ ਗੀ ਜੀ। ਇਕੱਲੀ ਮਤਲਬ Organic ਖੇਤੀ ਨਹੀਂ ਹੋ ਸਕਦੀ, ਇਕੱਲੀ Organic ਦੀ ਨਹੀਂ ਆਪਾਂ ਗੱਲ ਕਰਦੇ, ਆਪਾਂ ਸਾਰੇ ਕਿੱਤਿਆਂ ਦੀ ਗੱਲ ਕਰਦੇ ਹਾਂ, ਠੀਕ ਆ। ਜਦੋਂ ਸੋਚ ਬਦਲੀ, ਉਹ ਉਹ ਮਹਾਰਾਜ ਨੇ ਜਦੋਂ ਹਵਾ ਚਲਾਈ ਨਾ, ਉਹ ਸਾਰਿਆਂ ਨੇ ਬਦਲ ਜਾਣਾ, ਉਹ ਸਾਰਿਆਂ ਨੂੰ ਹੀ। ਸਾਡੇ ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਅਸੀਂ ਇਸ ਪਾਸੇ ਆਏ ਹਾਂ। ਮਹਾਰਾਜ ਨੇ ਆਪਣੇ ਫੁਰਨੇ ਹੁੰਦੇ ਆਪਣੇ, ਆਪਾਂ ਜੇ ਕਹੀਏ ਕਿ ਮੈਂ ਕੀਤਾ ਜਾਂ ਮਤਲਬ ਮੇਰਾ ਦਿਮਾਗ ਸੀਗਾ, ਨਹੀਂ, ਇਹ ਮਹਾਰਾਜ ਦੇ ਫੁਰਨੇ ਹੁੰਦੇ ਆ। ਮਹਾਰਾਜ ਕਿਰਪਾ ਕਰਨਗੇ, ਸਾਰੇ ਪੰਜਾਬ ਦੇ ਉੱਪਰ ਕਿਰਪਾ ਕਰਨਗੇ। ਅਸੀਂ ਜਿਹੜਾ ਵਾ ਚਲੋ ਸਾਰਿਆਂ ਨੂੰ ਪਹਿਲਾਂ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ Organic ਕਰੋ, ਪਰ ਮੈਂ ਇਹ ਕਹਿੰਦਾ ਕਿ ਇੱਕ ਜ਼ਿੰਮੇਵਾਰੀ ਵਾਲੀ ਖੇਤੀ ਕਰੋ। ਜੇਕਰ ਸਾਨੂੰ ਲੋੜ ਆ, ਤੁਹਾਡੀ ਤੁਹਾਡੀ ਜ਼ਮੀਨ ਵੱਖਰੀ ਆ, ਤੁਹਾਡੇ ਗੁਆਂਢੀ ਦੀ ਜ਼ਮੀਨ ਵੱਖਰੀ ਆ। ਜੇਕਰ ਉਹ ਦੋ ਗੱਟੇ ਜਿਹੜੇ ਖਾਦ ਦੇ ਪਾ ਰਿਹਾ ਜਾਂ ਇੱਕ ਲਿਫਾਫਾ ਜਾਂ ਦੋ ਲਿਫਾਫੇ ਜਿਹੜੇ ਆ ਉਹ ਕੈਮੀਕਲ ਦੇ ਪਾ ਰਿਹਾ, ਤੁਸੀਂ ਦੇਖੋ ਕਿ ਤੁਹਾਡੀ ਜ਼ਮੀਨ ਨੂੰ ਕਿੰਨੀ ਜ਼ਰੂਰਤ ਆ। ਵੇਖੋ ਵੇਖੀ ਆਪਦੀ, ਜੇਕਰ ਉਹ ਦੋ ਪਾਏ ਤਾਂ ਮੈਂ ਵੀ ਦੋ ਪਾਉਣੇ ਆ, ਇੱਦਾਂ ਨਹੀਂ। ਆਪਣਾ ਇੱਕ ਜ਼ਿੰਮੇਵਾਰੀ ਵਾਲੀ ਖੇਤੀ ਕਰੋ, ਠੀਕ ਆ। ਇੱਕ ਝਾੜ ਵਧਾਉਣ ਦੇ ਹੁਣ ਸਾਰਿਆਂ ਨਾਲੋਂ ਵੱਡੀ ਜਿਹੜੀ ਦੌੜ ਆ ਉਹ ਝਾੜ ਵਧਾਉਣ ਦੀ ਲੱਗੀ ਹੈ, ਜਿਹਦੇ ਚੱਲਦਿਆਂ ਅਸੀਂ ਜਿਹੜਾ ਵਾ ਉਹ ਆਪਦਾ ਜ਼ਮੀਨਾਂ ਦਾ ਬੇੜਾ ਗਰਕ ਕਰੇ ਜਾ ਰਹੇ ਹਾਂ। ਸਾਰਿਆਂ ਨਾਲੋਂ ਵੱਡੀ ਗੱਲ, ਆਪਾਂ ਠੇਕੇ ਤੇ ਜਿਹੜਾ ਜ਼ਮੀਨਾਂ ਦਿੱਤੀਆਂ ਨਾ, ਇੱਕ ਛੋਟੀ ਜਿਹੀ ਗੱਲ ਕਰਨਾ ਚਾਹੁੰਦਾ, ਜੇ ਆਪਾਂ ਮਤਲਬ ਇੱਕ ਬਦਲਾਅ ਦੀ ਗੱਲ ਕਰਦੇ ਹਾਂ ਹਨਾ, ਹੁਣ ਆਪਣੇ ਪੰਜਾਬ ਦੇ ਵਿੱਚ ਕਿੰਨੀ ਅੱਗ ਲੱਗਦੀ ਆ ਫੀਲਡ ਦੇ ਵਿੱਚ, ਬਾਹਰਲੇ ਦੇਸ਼ਾਂ 'ਚ ਵੀ ਲੱਗਦੀ ਆ, ਨੋ ਡਾਊਟ, ਕੋਈ ਚੱਕਰ ਨਹੀਂ, ਉਹ ਬਿਲਕੁਲ ਹੁੰਦਾ, ਹਰ ਕਿਤੇ ਹੁੰਦਾ ਇੱਦਾਂ। ਪਰ ਉਹਦੇ 'ਤੇ ਜਿਹੜੇ ਬਿਆਨ ਵਾ ਜਾਂ ਉਹਨਾਂ 'ਤੇ ਜਿਹੜੇ ਉਹਨੂੰ ਇੱਕ ਤਰ੍ਹਾਂ ਦੇ ਡਿਫੈਂਡ ਕਰਨ ਦੇ ਵਾਸਤੇ ਜਿਹੜੇ ਆਪਣੇ ਕਿਸਾਨ ਜਿਹੜੀਆਂ ਸੰਘਰਸ਼ ਕਮੇਟੀਆਂ ਵੀ ਆ, ਚਾਹੇ ਉਹਨਾਂ ਨੂੰ ਅਸੀਂ ਸਪੋਰਟ ਵੀ ਕਰਦੇ ਹਾਂ, ਉਹ ਵੀ ਜਿਹੜੇ ਇੱਦਾਂ ਦੇ ਬਿਆਨ ਜਾਂ ਇੱਦਾਂ ਦੇ ਰੀਜ਼ਨ ਜਿਹੜੇ ਦਿੰਦੇ ਆ, ਉਹ ਬੇਤੁਕੇ ਰੀਜ਼ਨ ਨੇ ਕਿ ਹਾਂ ਵੀ ਜੇ ਕਹੀਏ ਕਿ ਹਾਂ ਵੀ ਕਿਰਾਇਆ ਨਹੀਂ ਵੱਜਦਾ ਤਾਂ ਅੱਗ ਲਾਉਣੀ ਆ। ਜੇਕਰ ਆਪਾਂ ਚੇਂਜ ਚਾਹੁੰਦੇ ਆ ਨਾ ਆਪਣਾ, ਜੇਕਰ ਮੰਨ ਲਓ ਕਿ ਤੀਹ ਜਾਂ ਚਾਲੀ ਪਰਸੈਂਟ ਜਾਂ ਪੰਜਾਹ ਪਰਸੈਂਟ, ਮੈਨੂੰ ਐਗਜ਼ੈਕਟ ਅੰਕੜੇ ਤੇ ਨਹੀਂ ਪਤਾ, ਕਿ ਜੇ ਠੇਕੇ 'ਤੇ ਜ਼ਮੀਨਾਂ ਜਾ ਰਹੀਆਂ, ਜੇਕਰ ਬਾਹਰ ਵਾਲੇ ਬੰਦੇ ਬੈਠੇ ਜਿਹੜੇ ਬਾਹਰ ਜਿਹੜੇ ਬਾਹਰਲੀਆਂ ਕੰਟਰੀਆਂ ਵਿੱਚ ਇੱਥੇ ਜ਼ਮੀਨਾਂ ਠੇਕੇ 'ਤੇ ਦੇ ਰਹੇ ਆ, ਉਹ ਇੱਕ ਕੰਮ ਕਰ ਸਕਦੇ ਆ ਕਿ ਉਹ ਕਹਿਣ ਕਿ ਮੈਂ ਠੇਕਾ ਪੰਜ ਹਜ਼ਾਰ ਘੱਟ ਲਊਂਗਾ ਪਰ ਮੇਰੀ ਜ਼ਮੀਨ 'ਚ ਅੱਗ ਨਹੀਂ ਲੱਗਣੀ ਚਾਹੀਦੀ। ਕਈ ਥਾਵਾਂ 'ਤੇ ਇਹ ਲੋਕ ਕਰ ਵੀ ਰਹੇ ਨੇ, ਠੀਕ ਆ। ਉਹ ਕੀ ਕਰਦੇ ਆ ਕਿ ਆਪਦੀ ਜ਼ਮੀਨ ਠੇਕੇ 'ਤੇ ਦਿੰਦੇ ਆ, ਪਰ ਉਹਨੂੰ ਉਹ ਤੋਂ ਇੱਕ ਵਾਅਦਾ ਲੈਂਦੇ ਆ ਕਿ ਮੈਂ ਤੇਰੇ ਤੋਂ ਪੰਜ ਹਜ਼ਾਰ ਰੁਪਈਆ ਠੇਕੇ ਦੇ ਕਿੱਲੇ ਦੇ ਪਿੱਛੇ ਘੱਟ ਲਊਂਗਾ, ਪਰ ਮੇਰੀ ਜ਼ਮੀਨ 'ਚ ਅੱਗ ਨਹੀਂ ਲੱਗਣੀ ਚਾਹੀਦੀ।
ਪਰ ਭਾਜੀ ਦੇਖਿਆ ਬਹੁਤੇ ਲੋਕ ਬਾ- ਵਿਦੇਸ਼ 'ਚ ਗਏ ਹੁੰਦੇ ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਦਿੱਤੀ ਹੁੰਦੀ ਆ, ਬਾਹਰ ਜਾ ਕੇ ਵੀ ਚੰਗੀ ਕਮਾਈ ਕਰ ਰਹੇ ਹੁੰਦੇ ਆ। ਜੇ ਪੰਜ ਦਸ ਹਜ਼ਾਰ ਠੇਕਾ ਘੱਟ ਕਰਦੇ ਵੀ ਉਹਨਾਂ ਨੂੰ ਮੇਰੇ ਹਿਸਾਬ ਨਾਲ ਫਰਕ ਵੀ ਨਹੀਂ ਕੋਈ ਪ-
ਗੱਲ ਗੱਲ ਉਹੀ ਆ ਗਈ ਨਾ, ਗੱਲ ਸੋਚ ਦੀ ਆ ਗਈ, ਤੁਹਾਡੇ ਕਰਮ ਦੀ ਆ ਗਈ ਕਿ ਜੇਕਰ ਤੁਸੀਂ ਆਪਣੀ ਜ਼ਿੰਮੇਵਾਰੀ ਪੰਜਾਬ ਦੇ ਪ੍ਰਤੀ ਮੰਨਦੇ ਜੇ। ਹੁਣ ਇਹ ਇਹ ਕੋਈ ਵੀ ਕੰਮ ਆ ਦੋਵਾਂ ਹੱਥਾਂ ਦੇ ਨਾਲ ਹੋਣਾ, ਆਪਾਂ ਕਹਿੰਦੇ ਨਾ ਕਿ ਮਤਲਬ ਦੋ ਪੱਖਾਂ ਦੇ ਹਿਸਾਬ ਨਾਲ, ਜੇਕਰ ਬਾਹਰ ਵਾਲੇ ਪੰਜ ਹਜ਼ਾਰ ਘੱਟ ਕਰ ਰਹੇ ਆ, ਉਹ ਆਪਦੀ ਜ਼ਿੰਮੇਵਾਰੀ ਦੇ ਨਾਲ ਪੰਜ ਹਜ਼ਾਰ ਘੱਟ ਕਰਕੇ ਤੁਹਾਨੂੰ ਦੇ ਰਹੇ ਆ, ਫਿਰ ਅਗਲੇ ਬੰਦੇ ਦੀ ਵੀ ਜ਼ਿੰਮੇਵਾਰੀ ਬਣਦੀ ਨਾ ਕਿ ਜੇਕਰ ਉਹਨਾਂ ਵਾਅਦਾ ਕੀਤਾ ਕਿ ਮੈਂ ਅੱਗ ਨਾ ਲਾਵਾਂ ਤੇ ਨਹੀਂ ਲੱਗਣੀ ਚਾਹੀਦੀ। ਜੇਕਰ ਮੰਨ ਲਓ ਕਿ ਕਣਕ ਖੜੀ ਆ, ਹੁਣ ਕਈ ਥਾਈਂ ਕਹਿੰਦੇ ਯਾਰ ਮੈਂ ਨਹੀਂ, ਹੁਣ ਅੱਗ ਨਾੜਾਂ ਨੂੰ ਅੱਗ ਲੱਗਣੀ ਆ, ਵੇਖਿਓ ਸਹੀ ਤੁਸੀਂ, ਹੁਣ ਪਿੱਛੋਂ ਅੱਗ ਆਉਣੀ ਆ, ਆਪਣੇ ਬੰਦੇ ਨੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਅਗਲੇ ਬੰਨੇ ਚੱਲ ਜਾਣੀ, ਮੁੜ ਕੇ ਬਹਾਨਾ ਭਲਾ ਕੀ ਹੋਣਾ, ਯਾਰ ਮੈਂ ਥੋੜ੍ਹਾ ਨਾ ਲਾਈ ਆ, ਉਹਦੇ ਪਿੱਛੋਂ ਆਈ ਅੱਗ। ਅੱਛਾ ਮੰਨ ਲਓ ਕਿ ਉੱਥੇ ਜੇ ਕਣਕ ਖੜੀ ਹੁੰਦੀ ਤੇ ਆਪਾਂ ਤੇ ਬੁਝਾਉਣ ਦੀ ਕੋਸ਼ਿਸ਼ ਨਾ ਕਰਦੇ, ਆਪਾਂ ਨੂੰ ਕਿਉਂ ਉੱਥੇ ਲਾਲਚ ਜੁੜ ਗਿਆ ਨਾ ਕਿ ਕਣਕ ਯਾਰ ਮੇਰੀ ਕਣਕ ਖਰਾਬ ਹੋ ਰਹੀ, ਪਰ ਇਹ ਨਹੀਂ ਵੇਖ ਰਹੇ ਕਿ ਮੇਰੀ ਜ਼ਮੀਨ ਵੀ ਖਰਾਬ ਹੋ ਰਹੀ ਨਾ ਜਦੋਂ ਅੱਗ ਲੱਗ ਰਹੀ ਆ, ਜਾਂ ਮੇਰਾ ਐਨਵਾਇਰਮੈਂਟ ਖਰਾਬ ਹੋ ਰਿਹਾ ਨਾ ਜੇ ਅੱਗ ਲੱਗ ਰਹੀ ਆ। ਉਹਦੇ ਪ੍ਰਤੀ ਜ਼ਿੰਮੇਵਾਰੀ ਆਪਣੇ ਲੋਕ ਨਹੀਂ ਸਮਝਦੇ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਉਹਨਾਂ ਨੂੰ ਅਕਲ ਆਊਗੀ ਤੇ ਇਸ ਪ੍ਰਤੀ ਆਪਦੀ ਜ਼ਿੰਮੇਵਾਰੀ ਸਮਝਣਗੇ। ਜ਼ਿੰਮੇਵਾਰੀ ਜਦੋਂ ਸਮਝ ਲਈ ਤਾਂ ਸਾਰੇ ਹੱਲ ਹੈਗੇ ਆ। ਹਾਂਜੀ ਜੀ, ਬਿਲਕੁਲ ਜੀ, ਕੁਦਰਤ ਨੂੰ ਬਚਾਉਣ ਦੀ।
ਜ਼ਿੰਮੇਵਾਰੀ ਕੁਦਰਤ ਨੂੰ ਬਚਾਉਣ ਦੀ।
ਹੁਣ ਇੱਥੇ ਬੈਠੇ ਆ ਆਪਾਂ, ਇੱਥੇ ਛਾਂ ਆਪਾਂ ਲੱਭਦੇ ਕਿ ਯਾਰ ਕਿੱਥੇ ਬਹਿ ਕੇ ਗੱਲ ਕਰੀਏ। ਗੱਲ ਤੇ ਇਹ ਕਿ ਕੁਦਰਤ ਨੂੰ ਅਸੀਂ ਖੁਦ ਮਾਰਿਆ, ਠੀਕ ਆ, ਮੁੜ ਕੇ ਆਪਾਂ ਛਾਵਾਂ ਲੱਭਣੀਆਂ ਕਿ ਯਾਰ ਕਿੱਥੇ ਬਹਿ ਕੇ ਕੰਮ ਕਰੀਏ ਜਾਂ ਕੀ ਕਰੀਏ, ਹਨਾ, ਕੀ ਸਕਦਾ, ਮੁੜ ਕੇ ਫਿਰ ਛੱਤਰੀਆਂ ਲਾ ਲਾ ਬਹਿਣਾ ਪੈਣਾ ਆਪਾਂ ਨੂੰ। ਸੋ ਇਹ ਹੈ ਕਿ ਕੁਦਰਤ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਹੋਣੀ ਬਹੁਤ ਜ਼ਰੂਰੀ ਹੈ ਜੀ।
ਜੀ, ਸੋ ਇਹ ਸਾਡੇ ਨਾਲ ਵੀਰ ਮੌਜੂਦ ਸੀਗੇ, Organic ਤਰੀਕੇ ਦੇ ਨਾਲ ਇਹ ਖੇਤੀ ਕਰਦੇ ਆ, ਕਾਫੀ ਸਮਾਂ ਵਿਦੇਸ਼ ਵੀ ਲਾ ਕੇ ਆਏ ਤੇ ਉਸ ਦੇ ਬਾਅਦ ਹੁਣ ਇਸ ਵੇਲੇ ਅ, ਪੰਜਾਬ ਦੇ ਜਿਹੜੇ ਆ ਮਾਝੇ ਦੇ ਇਲਾਕੇ ਵਿੱਚ, ਤਰਨਤਾਰਨ ਦੇ ਇਲਾਕੇ ਦੇ ਵਿੱਚ ਇਹਨਾਂ ਦਾ ਪਿੰਡ ਹੈ, ਉਸ ਪਿੰਡ ਦੇ ਵਿੱਚ ਰਹਿ ਕੇ ਖੇਤੀ ਕਰਦੇ ਆ Organic ਤਰੀਕੇ ਦੇ ਨਾਲ ਤੇ ਨਾਲ ਹੀ ਸਾਰੇ ਪੰਜਾਬੀਆਂ ਨੂੰ ਇਹ ਮੈਸੇਜ ਵੀ ਦਿੰਦੇ ਆ ਕਿ ਆਪਾਂ ਨੂੰ Organic ਤਰੀਕੇ ਨਾਲ ਖੇਤੀ ਕਰਨੀ ਚਾਹੀਦੀ। ਜਿਹੜੀ ਧਰਤੀ ਸਾਨੂੰ ਇੱਕ ਮਾਂ ਦੇ ਰੂਪ ਦੇ ਵਿੱਚ ਫਸਲ ਦਿੰਦੀ ਹੈ, ਸਾਨੂੰ ਜ਼ਿੰਦਗੀ ਦਿੰਦੀ ਹੈ, ਉਹਨੂੰ ਆਪਾਂ ਨਿਚੋੜਨ ਦੀ ਬਜਾਏ ਉਹਨੂੰ ਆਪਾਂ Organic ਤਰੀਕੇ ਦੇ ਨਾਲ ਉਸ ਦੇ ਵਿੱਚ ਖੇਤੀ ਕਰੀਏ। ਜੋ ਕੁਦਰਤ ਦਾ ਨਿਯਮ ਆ ਉਹਦੇ ਹਿਸਾਬ ਨਾਲ ਹੀ ਚੱਲੀਏ ਜੋ ਸਾਡੇ ਬਜ਼ੁਰਗ ਪਹਿਲਾਂ ਪਹਿਲਾਂ ਤੋਂ ਖੇਤੀ ਕਰਦੇ ਆ, ਰੂੜੀ ਵਰਤ ਕੇ ਜਾਂ ਅ, ਜੋ Organic ਤਰੀਕੇ ਦੇ ਨਾਲ ਖੇਤੀ ਕਰਦੇ ਆ, ਉਸੇ ਤਰੀਕੇ ਦਾ ਆਪਾਂ ਅ, ਇੱਥੇ ਜਿਹੜਾ ਆ ਫਸਲ ਜਿਹੜੀ ਆ ਬੀਜੀਏ, ਤਾਂ ਕਿ ਧਰਤੀ ਨੂੰ ਵੀ ਕੋਈ ਨੁਕਸਾਨ ਨਾ ਹੋਵੇ ਤੇ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨਸਲਾਂ ਵੀ ਬਚੀਆਂ ਰਹਿਣ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘੜੀ, pro Punjab Tv, Tarn Taran.